The Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਸ਼ਿਵਾਲਾ ਮੰਦਿਰ ਦੇ ਵਿੱਚ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੇ ਸਬੰਧ ਵਿੱਚ ਗੱਲਬਾਤ ਕਰਨ ਲਈ ਮੰਦਿਰ ਕਮੇਟੀ ਦੇ ਪ੍ਰਧਾਨ ਮੌਜੂਦ ਹਨ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਦੋਸਤੋ, ਆਹ ਵੇਖੋ, ਰਾਤ ਦੀ ਜਨਮ ਅਸ਼ਟਮੀ ਮਨਾਈ ਗਈ ਹੈ ਕ੍ਰਿਸ਼ਨ ਮਹਾਰਾਜ ਦੀ। ਬਹੁਤ ਹੀ ਪਵਿੱਤਰ ਦਿਹਾੜਾ ਹੁੰਦਾ ਸਾਡੇ ਵਿੱਚ ਕ੍ਰਿਸ਼ਨ ਮਹਾਰਾਜ ਦਾ। ਤੁਸੀਂ ਹਾਲਾਤ ਵੇਖੋ ਵੀ ਆਹ ਵੇਖੋ, ਜਾਣ ਲੱਗਿਆ ਇਹਨਾਂ ਨੇ ਕੋਈ ਸਫਾਈ ਨਹੀਂ ਕੀਤੀ, ਕੋਈ ਮੂਰਤੀ ਨਹੀਂ ਚੁੱਕੀ। ਆਹ ਵੇਖੋ, ਕੁੱਤੇ ਤੁਰੇ ਫਿਰਨ ਡੇ ਆ। ਆਹ ਵੇਖੋ, ਕੁੱਤੇ ਤੁਰੇ ਫਿਰਨ ਡੇ ਆ। ਜੇ ਇਸ ਤਰ੍ਹਾਂ ਹੀ ਕਰਨਾ ਵਾ ਤੇ ਮਹਾਰਾਜ ਦੀ, ਇਹਨਾਂ ਨੂੰ ਚਾਹੀਦਾ ਸੀ ਮਹਾਰਾਜ ਦਾ ਸਰੂਪ ਤੇ ਘਰ ਲੈ ਜਾਂਦੇ ਜਾਂ ਜਿੱਥੇ ਰੱਖਣਾ ਸੀ ਉੱਥੇ ਰੱਖ ਦਿੰਦੇ। ਇਸ ਤਰ੍ਹਾਂ ਨਹੀਂ ਚਾਹੀਦਾ। ਵੇਖੋ, ਅਸੀਂ ਸਵੇਰੇ 4 ਵਜੇ ਮੱਥਾ ਟੇਕਣ ਆਏ ਆ, ਇੱਥੇ ਕੋਈ ਗੱਲਬਾਤ ਨਹੀਂ। ਉਸ ਤਰ੍ਹਾਂ ਹੀ ਇਹਨਾਂ ਨੇ ਜਿਹੜੀ ਜੋਤ ਜਗਾਈ ਦੀ ਸੀ, ਉਹ ਵੀ ਉੱਥੇ ਉਸ ਤਰ੍ਹਾਂ ਹੀ ਪਈ ਆ। ਕੁੱਤੇ ਤੁਰੇ ਫਿਰਨ ਡੇ ਆ ਇੱਥੇ। ਫਿਰ ਕਹਿ ਦੇਣਾ ਜੀ ਹਿੰਦੂ ਧਰਮ ਜਿਹੜਾ ਵਾ ਖਤਰੇ 'ਚ ਹੈ। ਖਤਰੇ 'ਚ ਤੇ ਆਪੇ ਹੀ ਆ, ਜਦੋਂ ਤੁਸੀਂ ਆਪਾਂ ਧਿਆਨ ਨਹੀਂ ਦੇਣਾ ਕਿਸੇ ਗੱਲ ਵੱਲੇ। ਤੁਸੀਂ ਜਦੋਂ ਮਹਾਰਾਜ ਦਾ ਸਰੂਪ ਰੱਖਿਆ ਵਾ, ਤੁਸੀਂ ਇਸੇ ਕ੍ਰਿਸ਼ਨ ਮਹਾਰਾਜ ਜੀ ਨੂੰ ਤੁਸੀਂ ਸਾਰਾ ਦਿਨ ਪੂਜਿਆ ਵਾ ਤੇ ਰਾਤ ਨੂੰ ਤੁਸੀਂ ਇਕੱਲਿਆਂ ਹੀ ਛੱਡ ਕੇ ਚਲ ਗਏ ਜੇ। ਇਸ ਤਰ੍ਹਾਂ ਨਹੀਂ ਚੰਗਾ ਲੱਗਦਾ। ਜਿਹੜੇ ਵੀ ਪ੍ਰਬੰਧਕ ਕਮੇਟੀ ਵਾਲੇ ਆ, ਇਹਨਾਂ ਨੂੰ ਇਹਨਾਂ ਦੀ ਗੱਲ ਵੱਲ ਧਿਆਨ ਦੇਣ। ਜੈ ਭੋਲੇਨਾਥ, ਜੈ ਸ਼੍ਰੀ ਕ੍ਰਿਸ਼ਨ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਜਨੀਸ਼ ਸ਼ਰਮਾ, ਛੋਟਾ ਨਾਮ ਮੇਰਾ ਨੋਨੀ ਸ਼ਰਮਾ।
ਉਹ ਵੀਡੀਓ ਵੀ ਤੁਹਾਡੇ ਵੱਲੋਂ ਵਾਇਰਲ ਕੀਤੀ ਗਈ ਹੈ, ਉਹ ਉਸ ਸੰਬੰਧ ਕੀਤੀ?
ਉਹ ਇਸ ਸੰਬੰਧ ਵਿੱਚ ਕੀਤੀ ਗਈ ਵੀ ਮੈਂ ਸਵੇਰੇ ਸ਼ਿਵ ਮੰਦਿਰ ਦੇ ਵਿੱਚ ਡੇਲੀ ਜਾਂਦਾ ਮੱਥਾ ਟੇਕਣ। ਸਵੇਰੇ ਮੈਂ ਮੱਥਾ ਟੇਕ ਕੇ ਜਦੋਂ ਮੈਂ ਬਾਹਰ ਵਾਪਸ ਆਇਆ ਵਾਂ, ਮੈਂ ਉੱਥੇ ਵੇਖਿਆ ਵੀ ਲਾਗੇ ਕ੍ਰਿਸ਼ਨ ਮਹਾਰਾਜ ਦੀ ਪਾਲਕੀ ਬਣੀ ਦੀ, ਉਹਦੇ ਅੱਗੇ ਇੱਕ ਪਰਾਤ ਪਈ ਦੀ, ਪਰਾਤ ਦੇ ਵਿੱਚ ਇੱਕ ਜੋਤ ਟਾਈਪ ਚੀਜ਼ ਪਈ ਦੀ। ਪਰਾਤ ਜਿਹੜੀ ਉਹ ਬਿਲਕੁਲ ਸਾਫ਼ ਕੀਤੀ ਦੀ ਸੀ। ਤੇ ਮੇਰੇ ਜਾਣ ਦੀ ਦੇਰ ਹੋਈ ਆ ਤੇ ਉੱਥੋਂ ਦੋ ਤਿੰਨ ਕੁੱਤੇ ਨਾ ਦੌੜ ਗਏ ਆ ਉਸੇ ਵੇਲੇ ਮੇਰੇ ਵੱਲ ਵੇਖ ਕੇ। ਮੈਨੂੰ ਇਉਂ ਲੱਗਾ ਵੀ ਜਿਵੇਂ ਕੁੱਤੇ ਨਾ ਉੱਤੇ ਚੜ੍ਹ ਚੱਲੇ ਆ। ਜਦੋਂ ਮੈਂ ਲਾਗੇ ਗਿਆ ਵਾਂ ਤੇ ਮੈਂ ਵੇਖਿਆ ਵੀ ਖਲਾਰਾ ਬੜਾ ਲਾਗੇ ਪਿਆ ਦਾ ਵਾ। ਪਰ ਮੈਨੂੰ ਨਾ ਮੇਰੇ ਮਨ ਨੂੰ ਬਹੁਤ ਠੇਸ ਪਹੁੰਚੀ ਵੀ ਜਦੋਂ ਆਪਾਂ ਮੰਦਰ ਉਹ ਪਰਾਤ ਦੇ ਵਿੱਚੋਂ ਪੈਸੇ ਵੀ ਲੈ ਗਏ ਆ, ਫਰੂਟ ਵੀ ਲੈ ਗਏ ਆ, ਸਭ ਕੁਝ ਲੈ ਗਏ ਆ, ਤੇ ਆਪਾਂ ਉਸ ਜੋਤ ਨੂੰ ਵੀ ਕਿਤੇ ਟਿਕਾਣੇ ਲਾ ਜਾਂਦੇ। ਉਹ ਸਾਰੀ ਰਾਤ ਹੀ ਬਾਹਰ ਪਈ ਰਹੀ ਆ ਤੇ ਮਹਾਰਾਜ ਕ੍ਰਿਸ਼ਨ ਜੀ ਦੀ ਮੂਰਤੀ ਵੀ ਬਾਹਰ ਹੀ ਪਈ ਰਹੀ ਆ। ਸਗੋਂ 5:15 ਵਜੇ ਸਵੇਰੇ ਮੀਂਹ ਆਇਆ ਬੜੇ ਜ਼ੋਰ ਨਾਲ, ਮੂਰਤੀ ਉਦੋਂ ਵੀ ਉੱਥੇ ਪਈ ਰਹੀ ਆ। ਮੈਂ ਮਤਲਬ ਡੀਸੀ ਸਾਹਿਬ ਨੂੰ ਜਾਂ ਹੋਰਨਾਂ ਪ੍ਰਬੰਧਕਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਜੇ ਆਪਾਂ ਇਹ ਦਿਨ ਦਿਹਾੜਾ ਮਨਾਇਆ ਵਾ, ਇਹ ਦਿਨ ਦਿਹਾੜਾ 12, 12:30, 1 ਵਜੇ ਖਤਮ ਹੋ ਜਾਂਦਾ ਵਾ ਕ੍ਰਿਸ਼ਨ ਮਹਾਰਾਜ ਦਾ। ਉਸ ਵੇਲੇ ਸਾਨੂੰ ਇਹ ਚਾਹੀਦਾ ਸੀ ਆਪਣੀ ਮੂਰਤੀ ਜੋ ਵੀ ਜਾਂ ਤੇ ਸ਼ਿਵਾਲਾ ਮੰਦਿਰ ਦੇ ਅੰਦਰ ਰੱਖ ਆਉਂਦੇ ਜਾਂ ਧੂਣੇ ਵਾਲੇ ਮੰਦਿਰ ਦੇ ਅੰਦਰ ਰੱਖ ਆਉਂਦੇ, ਤੇ ਜਿਹੜੀ ਜੋਤ ਵਾਲੀ ਸੀ, ਉਹਨੂੰ ਵੀ ਪਰਾਤ ਨੂੰ ਅਸੀਂ ਕਿਤੇ ਨਾ ਕਿਤੇ ਟਿਕਾਣੇ ਲਾ ਕੇ ਆਉਂਦੇ। ਇਹ ਤੇ ਹੁਣ ਮੈਂ ਚਲੋ ਉੱਥੇ ਚਲਾ ਗਿਆ ਤੇ ਮੈਂ ਵੇਖਿਆ, ਤੇ ਜੇ ਮੈਂ ਨਾ ਜਾਂਦਾ ਤੇ ਕੁੱਤੇ ਸਟੇਜ ਦੇ ਉੱਤੇ ਚੜ੍ਹਨੇ ਸੀ, ਜਿਹੜੀ ਮਹਾਰਾਜ ਦਾ ਉਹ ਬਣਾਇਆ ਦਾ ਸੀ ਸਰੂਪ। ਇਸ ਕਰਕੇ ਮੈਂ ਉਹ ਸਾਰੇ ਪ੍ਰਬੰਧਕਾਂ ਨੂੰ ਕਹਿੰਦਾ ਵਾਂ ਵੀ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ, ਗਾਂਹ ਤੋਂ ਇਹ ਗਲਤੀ ਨਾ ਕੀਤੀ ਜਾਵੇ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਹੀ ਬੇਅਦਬੀ ਦੇ ਮੁੱਦੇ ਬਣਦੇ ਆ।
ਕੋਈ ਸ਼ੰਕਾ ਤੇ ਕੈਮਰੇ ਵੇਖ ਲਓ।
ਜੇ ਇਸ ਚੀਜ਼ ਦੇ ਵਿੱਚ ਜੇ ਕਿਸੇ ਨੂੰ ਕੋਈ ਮਤਲਬ ਸ਼ੰਕਾ ਵਾ ਵੀ ਘਰੇ ਸ਼ਰਮਾ ਜੀ ਝੂਠ ਮਾਰਦੇ ਨੇ, ਆਪਣੇ ਜਿਹੜੇ ਉੱਥੋਂ ਦੇ ਮੰਦਿਰ ਦੇ ਜਿਹੜੇ ਕੈਮਰੇ ਲੱਗੇ ਆ, ਉਹਨਾਂ ਨੂੰ ਚੈੱਕ ਕਰ ਲੈਣ। ਫਿਰ ਜਿਹੜੀ ਰਹਿੰਦੀ ਖੁੰਦੀ, ਜਿਹੜਾ ਲਾਗੇ ਖਲਾਰਾ ਪਿਆ ਸੀ, ਉਹ ਮੈਂ ਸੈਰ ਨਹੀਂ ਕੀਤੀ ਅੱਜ, ਮੈਂ ਆਪਣੇ ਹੱਥਾਂ ਨਾਲ ਸਫਾਈ ਕਰ ਆਇਆ। ਮੈਂ ਆਪਣੀ ਮਤਲਬ ਸੇਵਾ ਸਮਝੀ ਵੀ ਚਲੋ ਮੈਨੂੰ ਮਹਾਰਾਜ ਨੇ ਅੱਜ ਸੇਵਾ ਬਖਸ਼ੀ ਤੇ ਮੈਂ ਸੇਵਾ ਕਰ ਲਈ। ਹਾਂਜੀ।
ਮੈਂ ਰਜੀਸ਼ ਕੁਮਾਰ, ਕਲਾਨੌਰ ਦਾ ਨਿਵਾਸੀ ਹਾਂ। ਮੈਂ ਸਵੇਰੇ ਕੋਈ 4 ਕੁ ਵਜੇ, 4:30 ਵਜੇ ਉੱਠਿਆ ਵਾਂ ਤੇ ਮੈਂ ਆਪਣਾ ਮੋਬਾਈਲ ਓਪਨ ਕੀਤਾ ਤੇ 4:36 ਤੇ ਇੱਕ ਮੰਦਿਰ ਦੀ ਵੀਡੀਓ ਵਾਇਰਲ ਹੋਈ ਹੋਈ ਸੀ। ਸ਼ਿਵ ਮੰਦਿਰ ਕਲਾਨੌਰ ਦੀ ਵੀਡੀਓ ਵਾਇਰਲ ਹੋਈ ਹੋਈ ਸੀਗੀ ਕਿ ਰਾਤ ਜਨਮ ਅਸ਼ਟਮੀ ਮਨਾਈ ਗਈ ਹੈ ਉੱਥੇ, ਤੇ ਉੱਥੇ ਮਤਲਬ ਕਿ ਜਨਮ ਅਸ਼ਟਮੀ ਮਨਾ ਕੇ 12, 12:30 ਪ੍ਰੋਗਰਾਮ ਖਤਮ ਹੋ ਜਾਂਦਾ। ਮੂਰਤੀ ਉੱਥੇ ਹੀ ਪਈ ਹੈ, ਜੋਤ ਵਾਲੀ ਥਾਲੀ ਉੱਥੇ ਹੀ ਪਈ ਹੈ ਤੇ ਸਫਾਈ ਨਹੀਂ ਕੀਤੀ। ਰਸਤੇ ਮੰਦਿਰ ਦੇ ਵਿੱਚ ਬਹੁਤ ਖਲਾਰਾ ਪਿਆ ਵਾ। ਸਭ ਉੱਥੋਂ ਚਲੇ ਗਏ ਨੇ। ਉਸ ਤੋਂ ਬਾਅਦ ਵੇਖਿਆ ਵੀਡੀਓ ਦੇ ਵਿੱਚ ਕੁੱਤੇ ਤੁਰੇ ਫਿਰਦੇ ਨੇ, ਸਾਰਾ ਕੁਝ ਇਸ ਤਰ੍ਹਾਂ ਚੱਲਦੀ। ਮੈਂ ਇਹ ਕਹਿੰਦਾ ਵਾਂ, ਘੱਟੋ ਘੱਟ ਮੰਦਿਰ ਕਮੇਟੀ ਨੂੰ ਜਾਂ ਜੋ ਵੀ ਪ੍ਰਬੰਧਕ ਆ ਉੱਥੇ ਜਿਹਦੀ ਡਿਊਟੀ ਲਾਈ ਗਈ ਆ, ਉਹਨੂੰ ਜੋਤ 12, 12:30 ਵਜੇ ਤੋਂ ਬਾਅਦ ਜੋਤ ਤੇ ਫੋਟੋਆਂ ਸਾਂਭ ਕੇ ਜਾਣੀਆਂ ਚਾਹੀਦੀਆਂ ਸੀਗੀਆਂ। ਮੈਂ ਇਹਨੂੰ ਬੇਅਦਬੀ ਮੰਨਦਾ ਵਾਂ ਮੰਦਿਰ ਦੀ। ਮੇਰੀ ਇੱਕੋ ਹੀ ਗੱਲ ਆ ਡੀਸੀ ਸਾਹਿਬ, ਮੇਰੀ ਤੁਹਾਡੇ ਕੋਲ ਪੁਰਜੋਰ ਮੰਗ ਵਾ, ਇਹ ਕਮੇਟੀ ਹਮੇਸ਼ਾ ਹੀ ਦੁਰਵਰਤੋਂ ਕਰਦੀ ਆਈ ਆ, ਦੁਰਵਰਤੋਂ ਹੁੰਦੀ ਆਈ ਆ, ਕੋਈ ਹਿਸਾਬ ਨਹੀਂ। ਆਹਾਂ ਦੋ ਤਿੰਨ ਵਾਰੀ ਪੁੱਛਿਆ ਵਾ, ਕੋਈ LCD ਲੱਗੀਆਂ ਨੇ, ਕੋਈ ਹੋਰ ਸਮਾਨ ਲੱਗਾ ਵਾ, ਸਾਨੂੰ ਅੱਜ ਤੱਕ ਕਿਸੇ ਨੇ ਕੋਈ ਹਿਸਾਬ ਨਹੀਂ ਦਿੱਤਾ ਕਦੀ ਸਾਨੂੰ ਕੋਈ ਮਤਲਬ ਕਿ ਪਤਾ ਹੀ ਕੋਈ ਨਹੀਂ ਕੀ ਹਿਸਾਬ ਚੱਲਦਾ ਇਹਨਾਂ ਦਾ, ਕਿਸ ਤਰ੍ਹਾਂ ਦਾ ਚੱਲਦਾ। ਚਲੋ ਇੱਕ ਵੱਖਰੀ ਗੱਲ ਆ, ਲੇਕਿਨ ਅੱਜ ਜੋ ਬੇਅਦਬੀ ਹੋਈ ਆ, ਬਹੁਤ ਨਿੰਦਣਯੋਗ ਆ। ਸਵੇਰੇ ਕੋਈ ਭਗਤ ਗਿਆ ਵਾ, ਉਹਨੇ ਵੀਡੀਓ ਵਾਇਰਲ ਕੀਤੀ ਆ, ਸਾਡੇ ਤੱਕ ਆਈ ਆ। ਅਸੀਂ ਪੁਰਜੋਰ ਮੰਗ ਕਰਨੇ ਕਮੇਟੀ ਨੂੰ ਮੰਦਿਰ ਤੋਂ ਚੱਲਦਾ ਕੀਤਾ ਜਾਏ, ਬਿਲਕੁਲ ਇਹਨੂੰ ਚੱਲਦਾ ਕੀਤਾ ਜਾਏ। ਮੰਦਿਰ ਦੇ ਵਿੱਚ ਕਮੇਟੀ ਨਵੀਂ ਬਣਾਈ ਜਾਏ, ਜਾਂ ਮਾਸਟਰ ਹੋਣ ਜਾਂ ਟੀਚਰ ਹੋਣ ਜਾਂ ਸਿਆਸਤ ਤੋਂ ਬਾਹਰ ਬੰਦੇ ਹੋਣ, ਬਿਲਕੁਲ ਨਵੇਂ ਤਰੀਕੇ ਦੇ ਨਾਲ ਕਮੇਟੀ ਦੀ ਚੋਣ ਕਰਕੇ ਕਮੇਟੀ ਨੂੰ ਬਣਾਇਆ ਜਾਏ। ਬਹੁਤ ਦੁਰਵਰਤੋਂ ਤਰੀਕੇ ਨਾਲ ਔਰ ਬਹੁਤ ਗਲਤ ਤਰੀਕੇ ਨਾਲ ਇਹ ਕਮੇਟੀ ਚੱਲਦੀ ਪਈ ਆ। ਮੇਰੀ ਪੁਰਜੋਰ ਮੰਗ ਹੈ ਇਹਨੂੰ ਕਮੇਟੀ ਨੂੰ ਬਰਖਾਸਤ ਕੀਤਾ ਜਾਏ।
ਜੀ, ਸਵੇਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਮੰਦਿਰ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਪਹਿਲਾਂ ਤੇ ਜੈ ਸ਼ੰਕਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਇਹਦੇ ਬਾਰੇ ਮੈਨੂੰ ਪੁੱਛਿਆ। ਚੰਗੀ ਗੱਲ ਹੀ, ਮੈਂ ਸਵੇਰ ਦਾ ਕੋਈ ਰੁਝੇਵੇਂ 'ਚ ਫਸਿਆ ਨਾ, ਕਿਤੇ ਗਿਆ ਦਾ ਹਾਂ, ਹੁਣੇ ਹੀ ਆਇਆ। ਮੇਰੀ ਇਹਨਾਂ ਨਾਲ ਭਾਜੀ ਨਾਲ ਗੱਲ ਹੁੰਦੀ ਰਹੀ ਸਵੇਰ ਦੀ ਕਿ ਮੇਰੇ ਸਿਸਟਰ ਠੀਕ ਨਹੀਂ, ਮੈਂ ਉੱਥੇ ਗਿਆ ਦਾ। ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਸਵੇਰੇ ਮੂਵੀ ਹੋਈ ਆ, ਜਿਹੜੀ ਇਹਨਾਂ ਨੇ ਚਾੜ੍ਹੀ ਆ, ਇਹ ਗੱਲ ਸਹੀ ਹੈ ਕਿ ਲੱਭਦੀ ਆ, ਜੋ ਵੀ ਉਹਨਾਂ ਦੱਸਿਆ ਪਰਾਲੀ ਦਿਖਦੀ ਆ। ਉਹਦੇ ਵਿੱਚ ਇੱਕ ਗੱਲ ਆ ਕਿ ਇਹ ਮੁੰਡੇ ਜਿਹੜੇ ਜਨਮ ਅਸ਼ਟਮੀ ਮਨਾਉਂਦੇ ਨੇ ਹਰ ਸਾਲ, 5-7 ਸਾਲ ਤੋਂ ਮਨਾਉਂਦੇ ਨੇ, ਇਹ ਸੇਵਾ ਕਰਦੇ ਨੇ। ਇਹ ਜਿਹੜਾ ਇੱਥੇ ਮੈਟ ਵਿਛੇ ਸਨ ਰਾਤੀ, ਔਰ ਇੱਥੇ ਰਸ਼ ਇੰਨਾ ਕੁ ਸੀ ਕਿ ਕੋਈ ਕਹਿਣ ਦੀ ਗੱਲ ਕੋਈ ਨਹੀਂ। ਇੱਥੇ 25-30 ਪੇਟੀਆਂ ਪਈਆਂ ਸਿਆਂ ਦੀਆਂ। ਇੱਕ ਮੁੰਡਾ ਸਾਡਾ ਇੱਥੇ ਸੇਵਾਦਾਰ ਆ, ਉਹ ਜਦੋਂ ਪੇਟੀ ਖੋਲ੍ਹਦਾ ਸੀ ਤੇ ਪਰਾਤ 'ਚ ਪਾਉਂਦਾ ਸੀ ਤੇ ਉਹ ਸਾਰੇ ਪ੍ਰਸ਼ਾਦ ਵਰਤਾਉਂਦੇ, ਪ੍ਰਸ਼ਾਦ ਬਹੁਤ ਜ਼ਿਆਦਾ ਸੀ। ਉਹਦੇ ਵਿੱਚੋਂ ਜਿਹੜੀ ਪਰਾਲੀ ਨਿਕਲਦੀ, ਉਹ ਸਾਹਮਣੇ ਨੁੱਕਰ ਆ ਇੱਧਰੋਂ ਹੀ, ਉਹ ਨੁੱਕਰ ਤੇ ਰੱਖਦੇ ਹਨ ਇਕੱਠੀ ਕਰਕੇ, ਉਹਦੇ ਉੱਤੇ ਮੈਟ ਵਿਛੇ ਹਨ। ਇਹ ਰਸਤਾ ਸਾਹਮਣੇ ਖੁੱਲ੍ਹਾ ਅਜੇ ਤੱਕ ਨਹੀਂ ਬੰਦ ਹੋਇਆ ਸਾਡੇ ਕੋਲ, ਕਿਉਂਕਿ ਇਹਦੇ ਕੇਸ ਚੱਲਦੇ ਨੇ, ਨਾ ਕਿਸੇ ਨੇ ਪਹਿਲਾਂ ਬੰਦ ਕਰਾਇਆ, ਹਜੇ ਤੱਕ ਉਹਨਾਂ ਦੇ ਮੈਂ ਕੇਸ ਕੀਤੇ ਨੇ, ਕੇਸ ਚੱਲਣ ਡੇ ਨੇ ਸਾਰੇ।
ਇੱਧਰੋਂ ਸਵੇਰੇ ਜਿੰਨੇ ਮੇਨ ਗੇਟ ਥਾਣੀ ਲੋਕੀ ਆਉਂਦੇ ਨੇ 4 ਵਜੇ, ਉਹ ਤੋਂ ਪਹਿਲਾਂ 3 ਵਜੇ ਲੋਕੀ ਇੱਧਰੋਂ ਆ ਜਾਂਦੇ ਆ। ਅਸੀਂ ਤਾਂ ਕਿਸੇ ਨੂੰ ਡੱਕ ਨਹੀਂ ਸਕਦੇ। ਰਹੀ ਗੱਲ ਇਹਨਾਂ ਦੇ ਇੱਥੋਂ ਦੀ ਬੇਅਦਬੀ ਦੀ, ਬੇਅਦਬੀ ਕੋਈ ਨਹੀਂ ਹੋਈ। ਇੱਥੇ ਜਿਹੜੀ ਜੋਤ ਜਗਣ ਡਈ ਸੀ, ਜੋਤ ਦੇ ਵਿੱਚ ਘਿਓ ਬਹੁਤ ਜ਼ਿਆਦਾ। ਇਹ ਮੁੰਡੇ ਨੂੰ ਪਤਾ ਕਿ ਇੱਕ ਮਾਤਾ ਇਹਦੇ ਗਲ ਪਈ ਆ ਰਾਤੀ। ਇਹ ਕਰਕੇ ਵੀ ਕਿ ਭਗਵਾਨ ਦੀ ਮੂਰਤੀ ਜਿਹੜੀ ਬੜੀ ਉੱਚੀ ਸੀ, ਇਹਨਾਂ ਘਰੋਂ ਲਿਆ ਕੇ ਫਿੱਟ ਹਰ ਸਾਲ ਕਰਦੇ ਨੇ। ਜੋਤ ਇੱਥੇ ਸੀ, ਜੋਤ ਦੇ ਵਿੱਚ ਬਹੁਤ ਜ਼ਿਆਦਾ ਘਿਓ ਸੀ। ਉਹ ਇਹ ਜਦੋਂ ਮੂਰਤੀ ਲਾਹੁਣ ਲੱਗਾ, ਇਹਨੂੰ ਬੇਸ਼ੱਕ ਲਾਗੇ ਖਲੋਤਾ ਪੁੱਛ ਲਓ, ਜਦੋਂ ਜੋਤ ਨੂੰ ਲਾਹੁਣ ਲੱਗਾ, ਮੈਂ ਉੱਥੇ ਖੜਾ ਸੀ ਪਰਲੇ ਬੰਨੇ। ਮਾਤਾ ਦੇ ਦੁਆਲੇ ਹੋ ਗਈ ਵੀ ਇਹਨੂੰ ਰਹਿਣ ਦੇ, ਲੋਕੀ ਸਵੇਰੇ ਮੱਥਾ ਟੇਕਦੇ ਆ, ਇਹ ਇਹਨਾਂ ਦੇ ਇਸ਼ਨਾਨ ਕਰਾਇਆ ਤੇ ਸਵੇਰੇ ਆਣ ਕੇ ਹਰ ਸਾਲ ਹੀ ਮੱਥਾ ਟੇਕਣੇ ਤੇ ਸਵੇਰੇ ਇਹਨੂੰ ਮੂਰਤੀ ਲਾਹ ਲਿਆ। ਇਹਨਾਂ ਨੇ ਕਿਹਾ ਚਲੋ ਸਵੇਰੇ ਲਾਹ ਲਾਂਗੇ। ਉਹ ਜੋਤ ਦੇ ਵਿੱਚ ਇੰਨਾ ਕਿ ਉਹ ਸਵੇਰੇ ਮੁੜ ਕੇ ਜਾ ਕੇ ਠੰਡੀ ਹੋਈ। ਜਦੋਂ ਬਾਰਿਸ਼ ਆਈ ਹੈ ਸਵੇਰੇ, ਤੁਸੀਂ ਵੇਖਿਆ ਬਾਰਿਸ਼ ਵੀ ਆਈ, ਹਨੇਰੀ ਵੀ ਆਈ ਆ। ਉਹ ਜਿਹੜੀ ਜਦੋਂ ਉਹਨੇ ਮੈਟ ਖਿੱਚੇ ਨੇ, ਉਹ ਪਰਾਲੀ ਖਿੱਚੀ ਗਈ ਆ। ਇਹ ਠੀਕ ਆ, ਸਾਡੇ ਜਿਹੜੇ ਸੇਵਾਦਾਰ ਨੇ ਉਹ 6, 6:30 ਵਜੇ ਮੰਦਰੇ ਆਉਂਦੇ ਨੇ, ਕੋਈ ਸੇਵਕ ਵੀ ਆਉਂਦੇ ਜਿਹੜਾ ਆਣ ਕੇ ਸੇਵਾ ਕਰਦੇ ਨੇ। ਉਹ ਸੱਜਣ ਆਇਆ ਵਾ, ਉਹਦੀ ਵੀ ਬੜੀ ਮਿਹਰਬਾਨੀ ਕਿ ਉਹਨੇ ਆਪਣੇ ਮੰਦਰ ਦੀ ਆਪ ਹੀ ਗੱਲ ਜਿਹੜੀ ਉਹਨੂੰ ਦੱਸਣੀ ਨਹੀਂ, ਉਹਨੂੰ ਚਾੜਨੀ ਨਹੀਂ ਚਾਹੀਦੀ। ਉਹ ਸਾਡੇ ਨਾਲ ਗੱਲ ਕਰਦਾ ਜਾਂ ਕਿ ਸਾਡੇ ਕਮੇਟੀ ਮੈਂਬਰ ਨਾਲ ਕਰਦਾ ਜਾਂ ਕਿ ਚੰਗੇ ਸ਼ਹਿਰਦਾਰ ਨਾਲ ਕਰਦਾ ਵੀ ਆਹ ਕਮੇਟੀ ਨੇ ਕੀਤਾ ਵਾ ਜਾਂ ਮੁੰਡਿਆਂ ਕੋਲ ਹੋ ਗਿਆ, ਤੇ ਅਸੀਂ ਉਹਨਾਂ ਮੁੰਡਿਆਂ ਨੂੰ ਕਹਿੰਦੇ ਵੀ ਠੀਕ ਆ ਵੀ ਕਾਕਾ ਜੇ ਆਹ ਕੀਤਾ ਤੇ ਅਗਾਂਹ ਇਹ ਗੱਲਾਂ ਦਾ ਖਿਆਲ ਰੱਖਿਓ। ਇਹ ਜਿਹੀਆਂ ਗੱਲਾਂ ਹੋ ਜਾਂਦੀਆਂ। ਇਹ ਮੁੰਡੇ ਸਾਹਮਣੇ ਖਲੋਤੇ ਆ, ਇਹ ਇਸ ਗੱਲ ਨੂੰ ਆਪਾਂ ਮੰਨਣੇ ਆ ਕਿ ਜੇ ਇਹ ਕੰਮ ਹੋਇਆ ਵਾ ਤੇ ਇਹ ਕੋਈ ਜਾਣ ਕੇ ਨਹੀਂ ਹੋਇਆ, ਇਹ ਮੌਸਮ ਦੀ ਵਜ੍ਹਾ ਨਾਲ ਵੀ ਹੋਇਆ ਤੇ ਕੁਝ ਉਹ ਮਾਤਾ ਨੇ ਜਿਹੜੀ ਕਹੀ ਵੀ ਸਵੇਰੇ ਲੋਕੀ ਵਾਕਈ ਮੱਥਾ ਟੇਕਦੇ ਆ, ਤੇ ਗੱਲ ਤੇ ਅਸੀਂ ਵੀ ਕਹਾਂ ਮੱਥਾ ਟੇਕਦੇ ਨੇ। ਤੇ ਜੇ ਇੱਥੇ ਗੰਦ ਪਿਆ, ਬਾਕੀ ਰਹੀ ਕੁੱਤਿਆਂ ਦੀ ਗੱਲ, ਇਹ ਸਾਰਾ ਹੀ ਖੁੱਲ੍ਹਾ। ਇੱਥੇ ਹੁਣ ਵੀ ਕੁੱਤੇ ਫਿਰਦੇ ਆ, ਉੱਥੇ ਸਾਹਮਣੇ ਕੁੱਤੀ, ਉਹ ਕਿਹਨੂੰ ਕਿਹਨੂੰ ਇੱਥੇ ਡੱਕੇ ਤੇ। ਇੱਥੇ ਬੰਦੇ ਸਵੇਰੇ 3 ਵਜੇ ਆਣ ਕੇ ਪੰਡਤਾਂ ਨੂੰ ਸਤਾਉਂਦੇ ਨੇ ਵੀ 3 ਵਜੇ ਆਣ ਕੇ ਮੰਦਰ ਖੋਲ੍ਹੋ, ਵਿਚਾਰੇ ਖੋਲ੍ਹਦੇ ਨਹੀਂ ਗੇ। ਕਿਸੇ ਨੂੰ ਕਹਿਣਾ। ਬਾਕੀ ਰਹੀ ਗੱਲ ਇੱਥੋਂ ਮੰਦਰ ਦੇ ਹਾਲਾਤਾਂ ਦੀ, ਜੇ ਮੈਂ ਉਹਦੀ ਜਾਣਕਾਰੀ ਮੈਂ ਅੱਜ ਤੋਂ 4 ਦਿਨ ਬਾਅਦ ਚ ਸਾਰੇ ਪੱਤਰਕਾਰ ਇਕੱਠੇ ਕਰਕੇ ਪੂਰੀ ਉਹ ਡਿਟੇਲ ਦਿਆਂਗਾ ਔਰ ਜਿਸ ਬੰਦੇ ਨੇ ਮੂਵੀ ਪਾਈ ਆ ਮੈਂ ਸਾਰਾ ਕੁਝ ਦੱਸੂਗਾ। ਪਰ ਮੈਂ ਇਹ ਜਿਹੜੀ ਧਾਰਮਿਕ ਗੱਲ ਆ, ਇਹਨੂੰ ਮੈਂ ਉਹਦੇ ਵਿੱਚ ਕੰਮ ਨਹੀਂ ਲਿਆਉ, ਮੰਦਰ ਦੇ ਕੰਮ 'ਚ ਨਹੀਂ ਲਿਆਉ, ਕਮੇਟੀ ਵਿੱਚ ਨਹੀਂ ਲਿਆਉਣਾ ਚਾਹੁੰਦਾ। ਜੇ ਇਹਨਾਂ ਮੁੰਡਿਆਂ ਕੋਲ ਕੁਤਾਹੀ ਹੋਈ ਆ, ਜੇ ਇਹ ਸੇਵਾਦਾਰ ਇਹਨਾਂ ਨੂੰ ਨਹੀਂ ਚੰਗੇ ਲੱਗਦੇ, ਜੇ ਇਹਨਾਂ ਕੋਲ ਗਲਤੀ ਹੋਈ ਆ, ਇਹ ਪ੍ਰਭੂ ਕੋਲ ਮਾਫੀ ਮੰਗਦੇ ਨੇ ਵੀ ਜੇ ਹੋਈ ਹੈ, ਗਾਂਹ ਇਹੋ ਜਿਹਾ ਕੰਮ ਨਹੀਂ ਕਰਾਂਗੇ। ਤੇ ਗਾਂਹ ਜਿਹੜੇ ਸੱਜਣ ਗੱਲਾਂ ਕਰਦੇ, ਉਹ ਡਿਊਟੀ ਲਾ ਕੇ ਆਪਣਾ ਇੱਥੇ ਉਸ ਟਾਈਮ ਆਣ ਕੇ ਕੰਮ ਕਰਨ। ਇੱਕ ਮੇਰੀ ਬੇਨਤੀ ਹੋਰ ਹੈ ਕਿ ਜਿਹੜੇ ਬਾਹਰੋਂ ਸਾਡੇ ਜਥੇਬੰਦੀਆਂ ਜਿਹੜੇ ਸੰਬੰਧਿਤ ਨੇ ਧਾਰਮਿਕ, ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਕਿ ਮੇਰਾ ਨੰਬਰ ਹੈ 9872601528। ਮੰਦਰ ਦੀ ਕੋਈ ਵੀ ਗੱਲ ਹੁੰਦੀ ਹੈ, ਹੁਣ ਇਹਦੇ ਕਿੰਨੇ ਕੇਸ ਚੱਲਦੇ, ਮੈਂ ਤੁਹਾਨੂੰ ਕਿਹਾ ਮੈਂ ਉਹ ਗੱਲਾਂ ਬਾਅਦ 'ਚ ਕਰੂੰਗਾ 2-4 ਦਿਨ ਬਾਅਦ, ਪਰ ਪੂਰੀ ਕਮੇਟੀ ਖਿਲਾਰ ਕੇ ਕਰੂੰ ਔਰ ਸ਼ਹਿਰ ਦੇ ਚੰਗੇ ਬੰਦੇ ਇਕੱਠੇ ਕਰਕੇ ਖੜੂੰਗਾ। ਮੈਂ ਕਿਹੜੀ ਪੋਜੀਸ਼ਨ 'ਚ ਇਸ ਵੇਲੇ, ਕਿੱਥੇ ਸਾਨੂੰ ਖਿਲਾਰ ਛੱਡਿਆ, ਕੀ ਸਾਡੇ ਤੇ ਸਿਆਸੀ ਦਬਾਅ ਨੇ, ਕਿਹੜੇ ਕਿਹੜੇ ਬੰਦੇ ਇਨਵੋਲਵ ਨੇ, ਕਿਹੜੇ ਕਿਹੜੇ ਬੰਦੇ ਕੀ ਕਰਦੇ ਨੇ, ਮੈਂ ਅੱਜ ਨਹੀਂ ਗੱਲ ਕਰਨੀ। ਅੱਜ ਮੈਂ ਇਹ ਕਹਾਂਗਾ ਵੀ ਜੇ ਇਹਨਾਂ ਕੋਲ ਇਹ ਗੱਲ ਹੋਈ ਆ ਤੇ ਇਹ ਪ੍ਰਭੂ ਕੋਲ, ਸ਼ਿਵਜੀ ਮਹਾਰਾਜ ਕੋਲ ਆਪਣੀ ਗਲਤੀ ਦਾ ਅਹਿਸਾਸ ਕਰਦੇ ਨੇ ਔਰ ਗਾਂਹ ਉਸੇ ਬੰਦੇ ਨੂੰ ਕਹਾਂਗਾ ਜੋ ਦਿਨ ਮਨਾਉਣ ਕੇ ਵੀ ਆਣ ਕੇ ਇੱਥੇ ਡਿਊਟੀ ਦਿਆ ਕਰੋ, ਆਣ ਕੇ ਖਲੋਇਆ ਕਰੋ ਲੰਗਰ। ਮੈਂ ਆਪਣੀ ਹੱਥੀਂ ਰਾਤੀ 12 ਵਜੇ ਸਾਰੇ ਜਿੰਨੇ ਉਹ ਪਰੇ ਡੂੰਘੇ ਹੀ ਸਭ ਆਪ ਚੁੱਕ ਕੇ ਗਿਆ। ਤੇ ਜੇ ਮੇਰੇ ਦਿਲ 'ਚ ਗੱਲ ਹੁੰਦੀ ਤੇ ਮੈਂ ਆਪ ਪਰਾਲੀ ਚੁੱਕ ਕੇ ਆਪ ਤੇ ਸੇਵਾ ਕਰਦੇ ਆ। ਸੋ ਮੇਰੀ ਇਹ ਬੇਨਤੀ ਹੈ ਕਿ ਨਿਆਣੇ ਨੇ, ਜੇ ਇਹਨਾਂ ਕੋਲ ਹੋ ਗਿਆ ਤੇ ਇਹ ਕਿਸੇ ਕੋਲ ਨਹੀਂ ਮਾਫੀ ਮੰਗਣੀ, ਪ੍ਰਭੂ ਕੋਲ ਮਾਫੀ ਮੰਗਣੇ ਆ ਕਿ ਜੇ ਇਹ ਮੰਦਰ 'ਚ ਇਹ ਗੱਲ ਹੋਈ ਆ ਤੇ ਇਹ ਬੱਚੇ ਨੇ ਤੇ ਇਹ ਗਾਂਹ ਇਹੋ ਜਿਹੀ ਗਲਤੀ ਜਿਹੜੀ ਆ ਕਰਨਗੇ ਨਹੀਂ ਤੇ ਗਾਂਹ ਉਹਨਾਂ ਦੀ ਡਿਊਟੀ ਲਾਉਣਗੇ ਜਿਹੜੇ ਇਹ ਮੂਵੀਆਂ ਚਾੜ੍ਹਦੇ। ਸੋ ਮੇਰੀ ਇਹ ਬੇਨਤੀ ਆ, ਜੇ ਕਿਸੇ ਨੂੰ ਮੇਰੀ ਗੱਲ ਕੋਈ ਚੰਗੀ ਲੱਗੀ ਆ ਠੀਕ ਆ, ਨਹੀਂ ਚੰਗੀ ਤੇ ਮੈਂ ਭਾਈ ਮੰਦਰ ਦਾ ਪ੍ਰਧਾਨ ਹੋਣ ਦੇ ਨਾਤੇ ਕਹਾਂਗਾ ਕਿ ਬੱਚੇ ਨੇ, ਇਹਨਾਂ ਕੋਲ ਗਲਤੀ ਹੋਈ ਗੱਲ।
ਜਿਹੜੀ ਮੇਰੀ ਗੱਲ ਆ, ਉਹ ਮੈਂ 2-4 ਦਿਨ ਬਾਅਦ ਰੱਖਾਂਗਾ ਵੀ ਪੂਰੇ ਜ਼ੋਰ ਸ਼ੋਰ ਨਾਲ ਔਰ ਪੂਰੀ ਇੱਕ ਇੱਕ ਪੁਆਇੰਟ ਤੇ ਗੱਲ ਰੱਖੂੰਗਾ। ਹੋਰ ਕੋਈ ਪੁੱਛ ਲੈ ਤੇ ਪੁੱਛ ਲਓ।
ਠੀਕ।
ਜੈ ਸ਼੍ਰੀ ਰਾਮ।
ਕੀਤਾ ਸੀ ਮਤਲਬ ਜੋ ਚੱਕਣ ਚੋਂ।
ਹਰ ਸਾਲ ਦੀ ਤਰ੍ਹਾਂ ਜਦੋਂ ਜਨਮ ਅਸ਼ਟਮੀ ਦਾ ਭੋਗ ਆਪਣੇ ਮਨਾਈ ਜਾਂਦੀ ਹੈ, ਰਾਤ ਨੂੰ 12 ਵਜੇ ਤੋਂ ਬਾਅਦ ਆਰਤੀ ਕਰਨ ਤੋਂ ਉਪਰੰਤ ਫੋਟੋ ਜਿਹੜੀ ਹੈ ਉੱਪਰ ਲੱਗੀ ਸੀਗੀ, ਮੈਂ ਉਤਾਰਨ ਲੱਗਾ ਸੀਗਾ। ਇੱਥੇ ਇੱਕ ਮਾਤਾ ਜੀ ਸੀਗੇ, ਉਹ ਕਹਿੰਦੇ ਵੀ ਆਪਾਂ ਸਵੇਰੇ ਮੱਥਾ ਵੀ ਟੇਕਣਾ ਹੁੰਦਾ ਔਰ ਜਗਦੀ ਜੋਤ ਅੱਗੋਂ ਕਦੀ ਵੀ ਮੂਰਤੀ ਜਾਂ ਫੋਟੋ ਕਦੀ ਨਹੀਂ ਚੁੱਕੀ ਦੀ। ਉਹਨਾਂ ਮਨਾ ਕਰ ਦਿੱਤਾ। ਆਪਾਂ ਉੱਦਾਂ ਹੀ ਥੱਲੇ ਆ ਗਏ, ਨੀਚੇ ਆ ਗਏ ਵੀ ਪੰਜ, ਮੈਨੂੰ ਪਤਾ ਸੀ 4-5 ਵਜੇ ਤੱਕ ਜਿੰਨਾ ਕੁ ਘਿਓ ਹੈਗਾ ਜੋਤ ਵਿੱਚ ਉਹ ਚੱਲਣਾ ਹੀ ਚੱਲਣਾ। ਬਾਅਦ ਵਿੱਚ ਬਾਰਿਸ਼ ਆ ਗਈ ਆ ਤੇ ਬਾਰਿਸ਼ ਦੇ ਨਾਲ ਫਿਰ ਜੋਤ ਤੇ ਚਲੋ ਠੰਡੀ ਹੋਣੀ ਸੀ ਤੇ ਫਿਰ ਉਹ ਜਿਹੜੇ ਵੀ ਆਏ ਜਿੰਨਾ ਵੀਡੀਓ ਬਣਾਈ, ਉਹ ਉਹਨਾਂ ਨੇ ਜੋ ਬਣਾਈ ਹਨਾ। ਤੇ ਜਿਹੜੀ ਪਰਾਲੀ ਦੀ ਗੱਲ ਆ, ਉਹ ਅੱਗੇ ਪ੍ਰਧਾਨ ਜੀ ਨੇ ਸਾਡੇ ਦੱਸ ਹੀ ਦਿੱਤਾ ਕਿ ਪਰਾਲੀ ਹੁਣ ਸੇਬਾਂ ਦੀ ਪੇਟੀ 'ਚੋਂ ਪਰਾਲੀ ਨਿਕਲੀ, ਉਹ ਸਾਈਡ ਤੇ ਪਈ ਦੀ ਸੀ, ਹਵਾ ਦੇ ਨਾਲ ਉਹ ਅੱਗੇ ਆ ਗਈ ਆ ਤੇ ਉਹ ਤੇ ਖਲਾਰਾ ਤੇ ਫਿਰ ਪੈਣਾ ਸੀਗਾ ਹਨਾ ਮੈਟ ਖਿੱਚਣ ਨਾਲ। ਤੇ ਬਸ ਇਹੋ ਹੀ ਗੱਲ ਆ। ਉਹ ਜਿਹੜੀ ਮੂਰਤੀ ਦੀ ਗੱਲ ਆ, ਉਹ ਵੇਖੋ ਜੀ, ਐਡਾ ਪੰਘੂੜਾ ਲੱਗਾ ਸੀਗਾ, ਇਹਦੇ ਉੱਪਰ ਸੀਗੀ 8 ਫੁੱਟ ਦੇ, 8 ਫੁੱਟ ਦੀ ਹਾਈਟ ਤੇ ਮੂਰਤੀ ਆ, ਨਾ ਕਿ ਉਹ ਭੁੰਜੇ ਪਈ ਸੀ। ਠੀਕ ਹੈ ਜੀ। ਔਰ ਜਿਹੜੀ ਜੋਤ ਆ, 5 ਫੁੱਟ ਦਾ, 4 ਫੁੱਟ ਦਾ ਟੇਬਲ ਆ, ਇੱਥੇ ਪਈ ਸੀ, ਮਤਲਬ ਇਹਨੂੰ 4.5 ਫੁੱਟ ਕਹਿ ਸਕਦੇ ਹਾਂ ਆਪਾਂ। ਜੋਤ ਦੀ ਪਰਾਤ 4.5 ਫੁੱਟ ਤੇ ਪਈ, ਜੋਤ ਵੀ ਸਹੀ, ਕੋਈ ਭੁੰਜੇ ਨਹੀਂ ਸੀ ਪਈ। ਬਾਕੀ ਜੇ ਕਿਸੇ ਨੂੰ ਕੋਈ ਲੱਗਦੀ ਹੈ ਵੀ ਇਹ ਬੇਅਦਬੀ ਹੈ, ਉਹਦੇ ਵਾਸਤੇ ਅਸੀਂ ਸ਼ਿਵਜੀ ਮਹਾਰਾਜ ਕੋ ਮਾਫੀ ਮੰਗਦੇ ਆ, ਉਹਦੇ ਅਸੀਂ ਹੱਕਦਾਰ ਆ। ਬਸ ਅੱਗੇ ਤੋਂ ਇਹ ਕੰਮ ਨਹੀਂ ਹੋਏਗਾ। ਔਰ ਦੂਸਰਾ ਇਹ ਵੀ ਜੇ ਕੋਈ ਕਹੇਗਾ ਵੀ ਅਸੀਂ ਉਹ ਬੰਦਿਆਂ ਨੂੰ ਕਹੀਏ ਵੀ ਉਹਨਾਂ ਕੋ ਮਾਫੀ ਮੰਗੀਏ, ਉਹ ਹਿੰਦੂ ਮਾਈਂਡਡ ਬੰਦੇ ਨੇ, ਉਹਨਾਂ ਨੂੰ ਇਹ ਚਾਹੀਦਾ ਸੀਗਾ, ਉਹਨਾਂ ਨੂੰ ਇਹ ਚਾਹੀਦਾ ਸੀਗਾ ਕਿ ਅਗਰ ਕੋਈ ਇਹ ਹੈਗੀ ਆ, ਕੋਈ ਪ੍ਰੋਬਲਮ ਹੈਗੀ ਆ, ਤਾਂ ਉਹ ਸਾਡੇ ਨਾਲ ਕੋਈ ਗੱਲ ਕਰੇ, ਆਪਾਂ ਉਹ ਗਲਤੀ ਨੂੰ ਸੁਧਾਰੀਏ, ਨਾ ਕਿ ਉਹਨੂੰ ਹਿੰਦੂ ਸਾਰੇ ਸਮਾਜ ਵਿੱਚ ਉਹਨੂੰ ਵਾਇਰਲ ਕੀਤਾ ਜਾਏ।
ਆ ਇੱਕ ਮਿੰਟ ਠਹਿਰ ਜੀ, ਆ ਗਏ ਭਾਜੀ, ਫੋਟੋ ਲੈ ਲਓ ਜੀ।
ਰਹਿਣ ਦਿਓ ਇਹਨੂੰ।